ਇਹਨਾਂ ਨੇ ਮੈਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ।
ਜੋ ਲੰਬੇ ਸਮੇਂ ਤੋਂ ਬੀਜੇਪੀ ਨਾਲ ਜੁੜਿਆ ਹੋਇਆ ਪਤੀ ਪਤਨੀ, ਇਹ ਨਹੀਂ ਇਕੱਲਾ ਪਤੀ, ਪਤੀ ਪਤਨੀ ਬੀਜੇਪੀ ਨਾਲ ਜੁੜੇ ਹੋਏ ਨੇ। ਖੂਨ ਪਸੀਨਾ ਇੱਕ ਕਰਕੇ ਉਹਨਾਂ ਨੇ ਬੀਜੇਪੀ ਨੂੰ ਸਟੈਂਡ ਕੀਤਾ ਤੇ ਬੜੀ ਮੰਦਭਾਗੀ ਘਟਨਾ ਹੋਈ ਹੈ ਕਿ ਅੱਜ ਉਹਨਾਂ ਦੀ ਕੁੱਟਮਾਰ ਹੋਈ।
ਜੇ ਇਹਨਾਂ ਨੂੰ ਸਾਡੇ ਐਸਸੀ ਭਾਈਚਾਰੇ ਦੀ ਇੰਨੀ ਐਲਰਜੀ ਸੀ ਤੇ ਸਾਡੇ ਕੋਲੇ ਬੱਸਾਂ ਹੀ ਨਾ ਭੇਜਦਾ, ਆਪਣੇ ਜਰਨਲ ਚੋਂ ਹੀ ਭਰ ਲੈਂਦਾ।
ਜਦ ਇੰਨਾ ਕੁਝ ਇਹਨਾਂ ਦਾ ਗੋਹਾ ਕੂੜਾ ਕਰਨ ਤੋਂ ਬਾਅਦ ਵੀ ਇਹਨਾਂ ਦੀ ਰਿਸਪੈਕਟ ਨਹੀਂ, ਜਿਹੜੇ ਬੰਦੇ 10 ਸਾਲ ਤੋਂ ਲਗਾਤਾਰ ਬੀਜੇਪੀ ਨੂੰ ਸਟੈਂਡ ਅਪ ਕਰ ਰਹੇ ਨੇ, ਜਦ ਉਹਨਾਂ ਲੋਕਾਂ ਦੀ ਕੋਈ ਇਸ ਪਾਰਟੀ ਦੇ ਵਿੱਚ ਸੁਣਵਾਈ ਨਹੀਂ ਹੈ, ਤਾਂ ਫਿਰ ਇਹ ਲੋਕਾਂ ਦੀ ਤੇ ਆਮ ਲੋਕਾਂ ਦੀ ਇਹ ਕਿੱਥੇ ਸੁਣਵਾਈ ਕਰਨਗੇ? ਆਮ ਦਲਿਤ ਲੋਕਾਂ ਦੀ ਕਿੱਥੇ ਸੁਣਵਾਈ ਹੋਊਗੀ? ਸੰਵਿਧਾਨ ਨੂੰ ਖਤਰਾ ਨਾ ਤਾਂ ਬੀਜੇਪੀ ਤੋਂ ਆ, ਨਾ ਕਾਂਗਰਸ ਤੋਂ ਆ, ਨਾ ਅਕਾਲੀ ਤੋਂ, ਨਾ ਇਹਨਾਂ ਮਨੂਵਾਦੀ ਆਰਐਸਐਸ ਤੋਂ ਆ। ਜੇ ਸਾਡੇ ਸਮਾਜ ਨੂੰ, ਸਾਡੇ ਸੰਵਿਧਾਨ ਨੂੰ ਖਤਰਾ ਹੈ, ਤਾਂ ਉਹ ਸਾਡੇ ਜਿਹੜੇ ਆਹ ਗੋਹਾ ਕੂੜਾ ਕਰਨ ਵਾਲੇ ਸਾਂਝੀ ਇਹਨਾਂ ਨੇ ਪਾਲ ਲਏ ਨੇ, ਅਕਾਲੀ, ਕਾਂਗਰਸ, ਝਾੜੂ, ਆਰਐਸਐਸ, ਬੀਜੇਪੀ ਨੇ, ਉਹਨਾਂ ਦੇ ਕਰਕੇ, ਇਹ ਦਲਿਤ ਸਮਾਜ ਕਰਕੇ ਅੱਜ ਸੰਵਿਧਾਨ ਖਤਰੇ 'ਚ ਆ।
ਤੇ ਕਿਸਾਨ ਮੋਰਚੇ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਆ ਉਹ, ਇੱਕ ਕੁਲਜੀਤ ਤੇ ਭੁਪਿੰਦਰ ਸਿੰਘ ਚੀਮਾ ਜੋ ਜ਼ਿਲ੍ਹਾ ਪ੍ਰਧਾਨ ਨੇ, ਇਹਨਾਂ ਨੇ ਮੈਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ।
ਸ਼ਡਿਊਲ ਕਾਸਟ ਤੋਂ?
ਹਾਂ।
ਪਹਿਲੀ ਗੱਲ ਤਾਂ ਜੀ ਇਹਨਾਂ ਨੇ ਜੋ ਸਾਡੇ, ਜੇ ਅਸੀਂ ਐਸਸੀ ਹਾਂ ਤਾਂ ਇਹ ਥੋੜ੍ਹੀ ਆ ਵੀ ਐਸਸੀਆਂ ਨੂੰ ਹਰੇਕ ਕੋਈ ਗਲਤ ਬੋਲੂਗਾ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਐਸਸੀ ਭਾਈਚਾਰੇ ਨੂੰ ਜੇ ਕੋਈ ਜਰਨਲ ਆਪਣੇ ਵਾਸਤੇ ਹੈ, ਸਾਡੇ ਵਾਸਤੇ ਜਰਨਲ ਨਹੀਂ ਜੀ ਹੈਗਾ। ਸਾਨੂੰ ਕਿਉਂ ਇਹ ਇਸ ਤਰ੍ਹਾਂ ਬੋਲਦੇ ਨੇ? ਜੇ ਇਹਨਾਂ ਨੂੰ ਸਾਡੇ ਤੋਂ ਇੰਨੀ ਐਲਰਜੀ ਸੀ ਤਾਂ ਸਾਡੇ ਕੋਲ ਬੱਸਾਂ ਹੀ ਨਾ ਭੇਜਦਾ। ਜੇ ਇਹਨਾਂ ਨੂੰ ਸਾਡੇ ਐਸਸੀ ਭਾਈਚਾਰੇ ਦੀ ਇੰਨੀ ਐਲਰਜੀ ਸੀ ਤੇ ਸਾਡੇ ਕੋਲੇ ਬੱਸਾਂ ਹੀ ਨਾ ਭੇਜਦਾ, ਆਪਣੇ ਜਰਨਲ ਚੋਂ ਹੀ ਭਰ ਲੈਂਦਾ ਜਿੱਥੋਂ ਇਹਨੇ ਭਰਨੀਆਂ ਸੀ ਬੱਸਾਂ।
ਅੱਜ ਬੈਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਯੁਵਾ ਮੋਰਚਾ ਦੀ ਮੀਟਿੰਗ ਦੇ ਵਿੱਚ ਇੱਕ ਦਲਿਤ ਵਿਅਕਤੀ ਦੀ ਮਾਰਕੁੱਟ ਕੀਤੀ ਗਈ ਆ ਤੇ ਉਹਨੂੰ ਨਜ਼ਰਅੰਦਾਜ਼ ਕਰਨ ਦੇ ਵੀ ਦੋਸ਼ ਲਗਾਏ ਨੇ, ਜਾਤੀ ਸੂਚਕ ਸ਼ਬਦਾਂ ਦੀ ਵੀ ਗੱਲ ਕੀਤੀ ਹੈ। ਕੀ ਕਹਿਣਾ ਚਾਹੁੰਦੇ?
ਮੈਂ ਵੀ ਨਹੀਂ ਘੰਟੇ ਡੇਢ ਘੰਟੇ ਤੋਂ ਲਗਾਤਾਰ ਦੇਖ ਰਿਹਾ ਵੀ ਜਿਹੜੀ ਬੀਜੇਪੀ ਦੀ ਮੀਟਿੰਗ ਦੀਆਂ ਪੋਸਟਾਂ ਵਾਇਰਲ ਹੋ ਰਹੀਆਂ ਨੇ, ਵੀ ਇੱਕ ਵਿਅਕਤੀ ਨੂੰ ਬੁਰੀ ਤਰ੍ਹਾਂ ਪੀੜਤ ਉਹਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ। ਜਦ ਉਹਦੀ ਕੁਝ ਤੁਹਾਡੇ ਮਾਧਿਅਮ ਰਾਹੀਂ ਤੇ ਕੁਝ ਮੈਂ ਜਦ ਆਪਣੇ ਤੌਰ ਤੇ ਪਤਾ ਕੀਤਾ ਹੈ, ਤਾਂ ਪਤਾ ਲੱਗਿਆ ਵੀ ਉਹ ਕੋਈ ਐਸਸੀ ਸਮਾਜ ਨਾਲ ਸੰਬੰਧਿਤ ਵਿਅਕਤੀ ਹੈ।
ਜੋ ਲੰਬੇ ਸਮੇਂ ਤੋਂ ਬੀਜੇਪੀ ਨਾਲ ਜੁੜਿਆ ਹੋਇਆ, ਪਤੀ ਪਤਨੀ, ਇਹ ਨਹੀਂ ਇਕੱਲਾ ਪਤੀ, ਪਤੀ ਪਤਨੀ ਬੀਜੇਪੀ ਨਾਲ ਜੁੜੇ ਹੋਏ ਨੇ। ਖੂਨ ਪਸੀਨਾ ਇੱਕ ਕਰਕੇ ਉਹਨਾਂ ਨੇ ਬੀਜੇਪੀ ਨੂੰ ਸਟੈਂਡ ਕੀਤਾ ਤੇ ਬੜੀ ਮੰਦਭਾਗੀ ਘਟਨਾ ਹੋਈ ਹੈ ਕਿ ਅੱਜ ਉਹਨਾਂ ਦੀ ਕੁੱਟਮਾਰ ਹੋਈ। ਮਸਲਾ ਕੀ ਹੈ? ਮਸਲਾ ਇਹ ਹੋਇਆ, ਜੋ ਦੱਸ ਰਹੇ ਨੇ, ਜੋ ਪਤਾ ਲੱਗਿਆ ਵੀ ਉਹ ਕਹਿੰਦੇ ਅਸੀਂ 10 ਸਾਲ ਤੋਂ ਕੰਮ ਕਰਦੇ ਹਾਂ, ਅਸੀਂ ਆਪਣੀ ਲਿਸਟ ਦਿੱਤੀ ਔਰ ਲਿਸਟ ਦੇਣ ਤੋਂ ਬਾਅਦ ਸਾਡਾ ਉੱਥੇ ਨਾਂ ਨਹੀਂ ਬੋਲਿਆ ਗਿਆ ਔਰ ਜਦ ਅਸੀਂ ਇਸ ਗੱਲ ਦਾ ਵਿਰੋਧ ਕੀਤਾ, ਸਾਡਾ ਕੁੱਟਮਾਰ ਹੋਈ। ਹੁਣ ਸਵਾਲ ਇੱਥੇ ਦਲਿਤ ਸਮਾਜ ਤੇ SC ST OBC ਸਮਾਜ ਤੇ ਖੜਾ ਹੁੰਦਾ। ਇਹ ਕਦੇ ਕਾਂਗਰਸ ਦਾ ਗੋਹਾ ਕੂੜਾ ਕਰਦੇ ਨੇ, ਕਦੇ ਅਕਾਲੀਆਂ ਦਾ ਕਰਦੇ ਨੇ, ਕਦੇ ਬੀਜੇਪੀ ਦਾ, ਕਦੇ ਝਾੜੂ ਦਾ। ਜਦ ਇੰਨਾ ਕੁਝ ਇਹਨਾਂ ਦਾ ਗੋਹਾ ਕੂੜਾ ਕਰਨ ਤੋਂ ਬਾਅਦ ਵੀ ਇਹਨਾਂ ਦੀ ਰਿਸਪੈਕਟ ਨਹੀਂ, ਜਿਹੜੇ ਬੰਦੇ 10 ਸਾਲ ਤੋਂ ਲਗਾਤਾਰ ਬੀਜੇਪੀ ਨੂੰ ਸਟੈਂਡ ਅਪ ਕਰ ਰਹੇ ਨੇ, ਜਦ ਉਹਨਾਂ ਲੋਕਾਂ ਦੀ ਕੋਈ ਇਸ ਪਾਰਟੀ ਦੇ ਵਿੱਚ ਸੁਣਵਾਈ ਨਹੀਂ ਹੈ, ਤਾਂ ਫਿਰ ਇਹ ਲੋਕਾਂ ਦੀ ਤੇ ਆਮ ਲੋਕਾਂ ਦੀ ਇਹ ਕਿੱਥੇ ਸੁਣਵਾਈ ਕਰਨਗੇ? ਆਮ ਦਲਿਤ ਲੋਕਾਂ ਦੀ ਕਿੱਥੇ ਸੁਣਵਾਈ ਹੋਊਗੀ? ਤਾਂ ਇਸ ਤੋਂ ਸਪਸ਼ਟ ਹੋਣਾ ਚਾਹੀਦਾ, ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ SC ST OBC ਸਮਾਜ ਨੂੰ ਵੀ ਬੀਜੇਪੀ ਸਾਡੀ ਭਲਾਈ ਦੇ ਲਈ ਪਾਰਟੀ ਨਹੀਂ ਹੈ। ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਸੰਵਿਧਾਨ ਨੂੰ ਹੱਥ 'ਚ ਫੜ ਕੇ ਕਸਮ ਖਾ ਰਿਹਾ, ਦੂਜੇ ਪਾਸੇ ਡਾਕਟਰ ਅੰਬੇਡਕਰ ਸਾਹਿਬ ਦਾ ਜਿਹੜਾ ਸਮਾਜ ਉਹਦੇ ਵਿੱਚ ਅਪਲਿਫਟ ਕਰਨਾ ਚਾਹੁੰਦਾ, ਜੋ ਅੱਗੇ ਵਧਣਾ ਚਾਹੁੰਦਾ ਇਹਨਾਂ ਦੇ ਪਲੇਟਫਾਰਮ ਤੋਂ, ਉਹਨੂੰ ਕੁੱਟਿਆ ਮਾਰਿਆ ਜਾ ਰਿਹਾ। ਸੋ ਇਹ ਬੜੀ ਮੰਦਭਾਗੀ ਘਟਨਾ। ਇਹ ਦਲਿਤ ਸਮਾਜ ਸਮਝਦਾ, ਜੋ ਮੇਰੀ ਨਿੱਜੀ ਰਾਏ ਹੈ, ਵੀ ਜੋ ਦਲਿਤ ਸਮਾਜ ਦੇ ਛਿੱਤਰੇ ਫਿਰ ਰਿਹਾ, ਇਹ ਬਿਲਕੁਲ ਸਹੀ ਛਿੱਤਰ ਫਿਰ ਰਿਹਾ, ਇਹ ਛਿੱਤਰਾਂ ਦੇ ਲਾਇਕ ਨੇ, ਕਿਉਂਕਿ ਨਾ ਤਾਂ ਇਹਨਾਂ ਨੇ ਡਾਕਟਰ ਅੰਬੇਡਕਰ ਸਾਹਿਬ ਦੀ ਗੱਲ ਮੰਨੀ ਹੈ, ਨਾ ਮਾਨਯਵਰ ਸਾਹਿਬ ਕਾਂਸ਼ੀ ਰਾਮ ਦੀ ਮੰਨੀ ਹੈ। ਫਿਰ ਜਿਹੜਾ ਬੰਦਾ ਆਪਣੇ ਰਹਿਬਰਾਂ ਦੀ ਗੱਲ ਨਹੀਂ ਮੰਨਦਾ, ਉਹ ਜੁੱਤੀਆਂ ਹੀ ਖਾਊਗਾ। ਇਹ ਕਦੇ ਅਕਾਲੀਆਂ ਤੋਂ ਜੁੱਤੀਆਂ ਖਾਂਦੇ ਨੇ, ਕਦੇ ਕਾਂਗਰਸ ਤੋਂ, ਕਦੇ ਬੀਜੇਪੀ ਤੋਂ, ਕਦੇ ਝਾੜੂ ਤੋਂ। ਅੱਜ ਦੇਸ਼ ਦੇ ਅੰਦਰ ਜੇ ਸੰਵਿਧਾਨ ਹੈਗਾ ਖਤਰੇ 'ਚ, ਰੌਲਾ ਪਾਇਆ ਹੋਇਆ ਨਾ ਸੰਵਿਧਾਨ ਖਤਰੇ 'ਚ ਆ, ਸੰਵਿਧਾਨ ਨੂੰ ਖਤਰਾ ਨਾ ਤਾਂ ਬੀਜੇਪੀ ਤੋਂ ਆ, ਨਾ ਕਾਂਗਰਸ ਤੋਂ ਆ, ਨਾ ਅਕਾਲੀ ਤੋਂ, ਨਾ ਇਹਨਾਂ ਮਨੂਵਾਦੀ RSS ਤੋਂ ਆ। ਜੇ ਸਾਡੇ ਸਮਾਜ ਨੂੰ, ਸਾਡੇ ਸੰਵਿਧਾਨ ਨੂੰ ਖਤਰਾ ਹੈ, ਤਾਂ ਉਹ ਸਾਡੇ ਜਿਹੜੇ ਆਹ ਗੋਹਾ ਕੂੜਾ ਕਰਨ ਵਾਲੇ ਸਾਂਝੀ ਇਹਨਾਂ ਨੇ ਪਾਲ ਲਏ ਨੇ, ਅਕਾਲੀ, ਕਾਂਗਰਸ, ਝਾੜੂ, RSS, BJP ਨੇ, ਉਹਨਾਂ ਦੇ ਕਰਕੇ, ਇਹ ਦਲਿਤ ਸਮਾਜ ਕਰਕੇ ਅੱਜ ਸੰਵਿਧਾਨ ਖਤਰੇ 'ਚ ਆ। ਜੇ ਇਹ ਲੋਕ ਇਹਨਾਂ ਮਨੂਵਾਦੀ ਪਾਰਟੀਆਂ RSS ਦਾ ਖਹਿੜਾ ਛੱਡ ਕੇ ਅੰਬੇਡਕਰਵਾਦੀ ਸੋਚ ਵਾਲੀ ਵਿਚਾਰਧਾਰਾ ਤੇ ਉਹਨਾਂ ਪਾਰਟੀਆਂ ਨੂੰ ਵੋਟ ਪਾਉਣ, ਤਾਂ ਕਿਸੇ ਦੀ ਹਿੰਮਤ ਔਰ ਔਕਾਤ ਨਹੀਂ ਕਿ ਸੰਵਿਧਾਨ ਨੂੰ ਬਦਲ ਸਕੇ। ਔਰ ਜਿਵੇਂ ਇਹਨਾਂ ਦੇ ਛਿੱਤਰ ਫਿਰਦਾ, ਕੋਈ ਇਹਨਾਂ ਦੀ ਹਿੰਮਤ ਨਹੀਂ ਕੋਈ ਇਹਨਾਂ ਦੇ ਛਿੱਤਰ ਮਾਰ ਸਕੇ। ਇਹ ਆਪਣਾ ਮਿਹਨਤ ਵੀ ਕਰਦੇ ਨੇ, ਪੈਸਾ ਵੀ ਬਰਬਾਦ ਕਰਦੇ ਨੇ ਔਰ ਫਿਰ ਇਹਨਾਂ ਨੂੰ ਉੱਚ ਜਾਤੀ ਲੋਕਾਂ ਤੋਂ ਇਹਨਾਂ ਪਾਰਟੀਆਂ ਤੋਂ ਛਿੱਤਰ ਵੀ ਖਾਂਦੇ ਨੇ। ਸੋ ਮੈਂ ਇਹੀ ਅਪੀਲ ਕਰਨੀ ਚਾਹੁੰਦਾ ਦਲਿਤ ਸਮਾਜ ਨੂੰ, SC ST OBC ਸਮਾਜ ਨੂੰ ਵੀ ਤੁਸੀਂ ਇਹਨਾਂ ਪਾਰਟੀਆਂ ਨੂੰ ਮਜ਼ਬੂਤ ਕਰਦੇ ਹੋ ਵੋਟਾਂ ਪਾ ਪਾ ਕੇ, ਇਹ ਤੁਹਾਡੇ ਛਿੱਤਰ ਫੇਰਦੇ ਨੇ। ਹੁਣ ਤੁਸੀਂ ਫੈਸਲਾ ਕਰਨਾ ਵੀ ਇਹਨਾਂ ਨੂੰ ਵੋਟਾਂ ਪਾ ਕੇ ਮਜ਼ਬੂਤ ਕਰਨਾ ਕਿ ਛਿੱਤਰ ਖਾਣੇ ਨੇ, ਜਾਂ ਫਿਰ ਆਪਣੇ ਤੌਰ ਤੇ ਆਪਣੀ ਇੱਕ ਵਿਚਾਰਧਾਰਾ, ਇੱਕ ਆਪਣੀ ਪਾਰਟੀ ਬਣਾ ਕੇ ਜਾਂ ਬਣੀਆਂ ਹੋਈਆਂ ਸਾਡੀਆਂ ਅੰਬੇਡਕਰ ਪਾਰਟੀਆਂ ਨੂੰ ਅਪਲਿਫਟ ਕਰਨਾ, ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰਨਾ।